ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਚੋਣਾਂ ਲਈ ਵੋਟਾਂ ਚੌਦਾਂ ਦਸੰਬਰ ਨੂੰ ਪੈਣਗੀਆਂ, ਜਦਕਿ ਗਿਣਤੀ ਸਤਾਰਾਂ ਦਸੰਬਰ ਨੂੰ ਹੋਵੇਗੀ। ਰਾਜ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਨੇ ਦੱਸਿਆ ਕਿ ਚੋਣਾਂ ਬੈਲਟ ਪੇਪਰਾਂ ਰਾਹੀਂ ਹੋਣਗੀਆਂ। ਇਨ੍ਹਾਂ ਚੋਣਾਂ ਲਈ ਨਾਮਜ਼ਦਗੀ ਪ੍ਰਕਿਰਿਆ ਪਹਿਲੀ ਤੋਂ ਚਾਰ ਦਸੰਬਰ ਤੱਕ ਜਾਰੀ ਰਹੇਗੀ। ਨਾਮਜ਼ਦਗੀਆਂ ਵਾਪਸ ਲੈਣ ਦੀ ਮਿਤੀ ਛੇ ਦਸੰਬਰ ਹੋਵੇਗੀ। ਔਰਤਾਂ ਲਈ ਪੰਜਾਹ ਫੀਸਦ ਸੀਟਾਂ ਰਾਖਵੀਆਂ ਹੋਣਗੀਆਂ। ਇਨ੍ਹਾਂ ਚੋਣਾਂ 'ਚ ਤਿੰਨ ਸੌ ਸਤਵੰਜਾ ਜ਼ੋਨਾਂ 'ਚ ਤੇਈ ਜ਼ਿਲ੍ਹਾ ਪ੍ਰੀਸ਼ਦ ਲਈ ਅਤੇ ਦੋ ਹਜ਼ਾਰ ਅੱਠ ਸੌ ਤਰੇਹਠ ਜ਼ੋਨਾਂ ਲਈ ਇੱਕ ਸੌ ਚੁਰੰਜਾ ਪੰਚਾਇਤ ਸਮਿਤੀ ਮੈਂਬਰ ਚੁਣੇ ਜਾਣਗੇ। ਕੁੱਲ ਵੋਟਰਾਂ ਦੀ ਗਿਣਤੀ ਇੱਕ ਕਰੋੜ ਛੱਤੀ ਲੱਖ ਚਾਰ ਹਜ਼ਾਰ ਛੇ ਸੌ ਪੰਜਾਹ ਹੈ। ਇਨ੍ਹਾਂ ਚੋਣਾਂ ਲਈ ਅਠਾਰਾਂ ਹਜ਼ਾਰ ਇੱਕ ਸੌ ਇਕਿਆਸੀ ਪੋਲਿੰਗ ਬੂਥ ਬਣਾਏ ਗਏ ਨੇ। ਚੋਣਾਂ ਦੇ ਐਲਾਨ ਨਾਲ ਸੂਬੇ 'ਚ ਤੁਰੰਤ ਪ੍ਰਭਾਵ ਨਾਲ ਚੋਣ ਜ਼ਾਬਤਾ ਲਾਗੂ ਹੋ ਗਿਆ ਹੈ।
ਸੋ ਇੱਕ, ਦੋ, ਤਿੰਨ, ਚਾਰ, all of these are working days. ਅਸੀਂ ਜਿਹੜਾ ਹੈਗਾ ਨਾ ਸਿਸਟਮ ਸ਼ਡਿਊਲ ਬੜਾ ਤ- ਤਰੀਕੇ ਨਾਲ ਬਣਾਇਆ ਹੈਗਾ ਤਾਂ ਕਿ ਕੋਈ ਵਿੱਚ ਨਾ ਛੁੱਟੀ ਵਗੈਰਾ ਵੀ ਨਾ ਡਿਸਟਰਬ ਕਰੇ ਜਾਂ ਹੋਰ ਇਸ ਤਰ੍ਹਾਂ। ਸੋ ਇੱਕ, ਦੋ, ਤਿੰਨ, ਚਾਰ ਨੋਮੀਨੇਸ਼ਨਸ, ਚਾਰ ਨੂੰ ਨੋਮੀਨੇਸ਼ਨਸ ਖਤਮ ਹੋਣਗੀਆਂ ਤਿੰਨ ਵਜੇ। ਪੰਜ ਤਰੀਕ ਨੂੰ, ਮੀਨਸ ਨੈਕਸਟ ਡੇ, ਸਾਰੇ ਜਿੰਨੇ ਨੋਮੀਨੇਸ਼ਨਸ ਆਈਆਂ, ਚਾਹੇ ਜ਼ਿਲ੍ਹਾ ਪਰਿਸ਼ਦ ਦੇ ਜਾਂ ਪੰਚਾਇਤ ਸਮਿਤੀਆਂ ਦੇ, ਉਹ ਕੰਸਰਨਡ ਆਰਓ ਵੱਲੋਂ ਸਕਰੂਟਨਾਈਜ਼ ਕੀਤੇ ਜਾਣ। ਇਹਨੂੰ ਕਹਿੰਦੇ ਸਕਰੂਟਨੀ। ਸੋ ਇੱਕ ਦਿਨ ਸਕਰੂਟਨੀ ਦਾ ਹੁੰਦਾ, ਉਹਦੇ 'ਚ ਕੋਈ ਕਮੀ ਪੇਸ਼ੀ ਜਾਂ ਹੋਰ ਕੁਝ ਹੁੰਦਾ। ਸਕਰੂਟਨੀ ਤੋਂ ਬਾਅਦ ਇੱਕ ਲਿਸਟ ਫਿਰ ਨਿਕਲਦੀ ਹੈ ਕਿ ਸਕਰੂਟਨੀ ਉਪਰੰਤ ਆ ਜਿਹੜੇ ਹੈਗੇ ਨੋਮੀਨੇਸ਼ਨ ਫਾਰਮਸ ਸਹੀ ਪਾਏ ਗਏ। ਛੇ ਨੂੰ, ਛੇ ਜਿਹੜਾ ਹੈਗਾ, that is actually now a Saturday, so this is the first Saturday. ਛੇ ਨੂੰ ਲਾਸਟ ਡੇਟ ਫॉर ਵਿਡਰਾਲ ਹੁੰਦਾ।